ਸਤਿ ਸ਼੍ਰੀ ਅਕਾਲ ਬਾਈ, ਕੀ ਨਾਮ ਬਾਈ ਆਪਣਾ?
ਮੇਰਾ ਹਰਦੀਪ ਸਿੰਘ ਗਿਆਸਪੁਰਾ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ, ਬਲਾਕ ਸਮਰਾਲਾ ਜੀ।
ਠੀਕ ਹੈ ਜੀ।
ਅਸੀਂ ਅੱਜ ਸਾਡੇ ਵੀਰ ਨੇ ਬਲਵੰਤ ਸਿੰਘ, ਪਿੰਡ ਭਮਾ ਤੇ ਥਰੀਕੇ ਵਾਲੇ ਨੇ, ਇਹਨਾਂ ਨੇ ਅੱਜ ਗੰਨੇ ਦੀ ਅ, ਟਰਾਲੀ ਦੀ ਸੇਵਾ ਕਰੀ ਆ। ਸਾਡੇ ਮੈਂਬਰ ਨੇ ਬਲਾਕ ਸਮਰਾਲਾ ਦੇ, ਸਿੱਧੂਪੁਰ ਦੇ। ਆਹ ਗੰਨੇ ਦੀ ਟਰਾਲੀ ਇਹ ਦਿੱਲੀ ਲੈ ਕੇ ਆ ਰਹੇ ਟਿਕਰੀ ਬਾਰਡਰ ਤੇ।
ਠੀਕ ਹੈ ਜੀ।
ਤੇ ਆਹ ਵੀਰ ਸਾਡੇ ਨਾਲ ਖੜਾ ਤੇ ਅੱਜ ਅਸੀਂ ਇਹ ਲਾਤਾ। ਆਹ ਦੇਖ ਸਕਦੇ ਹੋ ਤੁਸੀਂ, ਅਸੀਂ ਆਹ ਰੇਹੜੀਆਂ ਲਾਤੀਆਂ ਆਹ ਰਸਤੇ ਲਈ। ਆਹ ਦੇਖ ਸਕਦੇ ਹੋ, ਆਹ ਅਸੀਂ ਜਾਣੀ ਕਿ ਜਿਹੜੀਆਂ ਲਈਆਂ ਨੇ, ਇਹ ਅਸੀਂ ਕਿਰਾਏ ਤੇ ਲਈਆਂ ਨੇ।
ਠੀਕ ਹੈ ਜੀ।
ਇਹਨਾਂ ਨੂੰ ਹਜ਼ਾਰ ਰੁਪਈਆ ਪਰ ਡੇਲੀ ਦਾ ਅਸੀਂ ਕਿਰਾਇਆ ਦੇਣਾ। ਖਿਲਾਰੀਆਂ ਨੇ ਦੋ, ਇੱਕ ਪਰੇ ਦੇਖ ਸਕਦੇ ਹੋ ਤੁਸੀਂ। ਤੇ ਅਸੀਂ ਇਹ ਇਹਨਾਂ ਦੇ ਵੀਰ ਉਹਨਾਂ ਦੇ ਸਹਿਯੋਗ ਨਾਲ ਭਾਰਤੀ ਕਿਸਾਨ ਸਿੱਧੂਪੁਰ ਵੱਲੋਂ ਆਹ ਲੰਗਰ ਲਾਤਾ ਸੀ ਵੀ ਲੋਕਾਂ ਨੂੰ ਰਾਸ਼ਨ ਮਿਲੇ। ਧੰਨਵਾਦ।